ਆਓ ਜੀ, ਅੱਜ ਆਪਾਂ ਤੁਹਾਨੂੰ ਸਿਖਾਉਣੇ ਆ ਕਾਗਜ਼ ਦੀ ਕਿਸ਼ਤੀ ਬਣਾਉਣਾ। ਤੇ ਇਹ ਚੀਜ਼ ਆ ਜਿਹੜੀ ਕਿਸ਼ਤੀ, ਅਗਰ ਤੁਸੀਂ ਬਣਾ ਲਓਗੇ ਤਾਂ ਚੰਗੀ ਤਰ੍ਹਾਂ ਤੁਸੀਂ ਇਹਨੂੰ ਖੇਲ ਸਕਦੇ ਆ, ਸਾਰਾ ਦਿਨ ਤੁਸੀਂ ਇਹਦੇ ਨਾਲ ਖੇਡ ਸਕਦੇ ਆ ਤੇ ਪਾਣੀ ਦੇ ਵਿੱਚ ਬਿਲਕੁਲ ਵੀ ਨਹੀਂ ਡੁੱਬਦੀ। ਜਿਵੇਂ ਮੀਂਹ ਦੇ ਵਿੱਚ ਹੈ ਨਾ ਬੱਚੇ ਖੇਡਦੇ ਆ ਨਾ, ਪਾਣੀ ਖੜ੍ਹਦਾ, ਹੁਣ ਤਾਂ ਚਲੋ ਬੱਚੇ ਮੋਬਾਈਲਾਂ 'ਚ ਵੜ ਗਏ, ਪਰ ਫਿਰ ਵੀ ਕਦੇ ਕਦੇ ਹੈ ਨਾ ਦਿਲ ਕਰਦਾ ਹੁੰਦਾ ਵੀ ਕਿਸ਼ਤੀ ਜਿਹੜੀ ਬਣਾਈ ਜਾਵੇ। ਤਾਂ ਇੱਕ ਤੁਸੀਂ ਸਿੰਪਲ ਆ ਜਿਹੜਾ ਕਾਪੀ ਦਾ ਕੋਈ ਵੀ ਕਾਗਜ਼ ਲੈਣਾ, ਸਿੰਪਲ ਕਾਗਜ਼ ਜਿਵੇਂ ਨੋਰਮਲ ਦੀ ਤੁਸੀਂ ਬਣਾ ਸਕਦੇ ਆ, ਤੇ ਇਹਨੂੰ ਇਸ ਤਰ੍ਹਾਂ ਜਿਹੜਾ ਫੋਲਡ ਕਰ ਲੈਣਾ। 1 ਮਿੰਟ 'ਚ ਤੁਸੀਂ ਜਿਹੜਾ ਇਹਨੂੰ ਬਣਾ ਸਕਦੇ ਆ ਤੇ ਬਹੁਤ ਵਧੀਆ ਇਹ ਬਣਦੀ ਆ ਤੇ ਬੱਚੇ ਇਹਦੇ ਨਾਲ ਸਾਰਾ ਦਿਨ ਖੇਲ ਸਕਦੇ, ਬਿਲਕੁਲ ਇਹ ਪਾਣੀ 'ਚ ਨਹੀਂ ਡੁੱਬਦੀ ਜੇਕਰ ਬੱਚੇ ਐਂ ਫੜ ਕੇ ਡੁਬੋਣ ਨਾ ਤਾਂ। ਤੇ ਇਸ ਤਰ੍ਹਾਂ ਇਹਨੂੰ ਤਿਕੋਣਾ ਜਿਹੜਾ ਇਸ ਤਰ੍ਹਾਂ ਮੋੜ ਲੈਣਾ ਹੈਗਾ ਦੋਨੋਂ ਸਾਈਡ ਤੋਂ, ਤੇ ਥੋੜ੍ਹੀ ਜਿਹੀ ਜਗ੍ਹਾ ਜਿਹੜੀ ਉਹ ਬਚਣੀ ਚਾਹੀਦੀ ਆ ਨੀਚੇ। ਇਸ ਤਰ੍ਹਾਂ ਤਿਕੋਣਾ ਜਿਹੜਾ ਤੁਸੀਂ ਫੋਲਡ ਕਰਨਾ, ਮਤਲਬ ਸਾਰਾ ਫੋਲਡ ਨਹੀਂ ਕਰਨਾ, ਥੋੜ੍ਹਾ ਜਿਹਾ ਹਿੱਸਾ ਜਿਹੜਾ ਇਹ ਰੱਖ ਲੈਣਾ। 1 ਮਿੰਟ 'ਚ ਤੁਸੀਂ ਕਿਸ਼ਤੀ ਬਣਾ ਲਓਗੇ, ਬੇਸ਼ੱਕ ਵੱਡੀ ਕਿਸ਼ਤੀ ਬਣਾ ਲਓ, ਛੋਟੀ ਬਣਾ ਲਓ। ਹੋਰ ਵੀ ਚੀਜ਼ਾਂ ਸਿੱਖਣ ਦੇ ਲਈ ਹੈ ਜਿਹੜਾ ਆਪਣੇ ਪੇਜ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਜਿਨ੍ਹਾਂ ਨੇ ਹਜੇ ਤੱਕ ਨਹੀਂ ਜੁੜਾ ਕੀਤਾ, ਜਿਹੜੇ ਵੀ ਨਵੇਂ ਜੁੜੇ ਹੈਗੇ ਆ। ਤੇ ਹੁਣ ਜੋ ਕਾਗਜ਼ ਇੱਥੇ ਬਚਿਆ ਸੀਗਾ ਉਹਨੂੰ ਆਪਾਂ ਦੁਬਾਰਾ ਇੱਧਰ ਫੋਲਡ ਕਰਤਾ ਤੇ ਜਿਹੜਾ ਦੂਸਰਾ ਹਿੱਸਾ ਉਹਨੂੰ ਹੈਗਾ ਜਿਹੜਾ ਦੂਸਰੀ ਸਾਈਡ ਇਸ ਤਰ੍ਹਾਂ ਫੋਲਡ ਕਰਤਾ। ਇਹ ਤੁਸੀਂ ਵੱਡਾ ਤੇ ਛੋਟਾ ਸਾਈਜ਼ ਸਾਰੇ ਸਾਈਜ਼ ਆ ਜਿਹੜੇ ਉਹ ਕਿਸ਼ਤੀ ਦੇ ਬਣਾ ਸਕਦੇ ਆ। ਹੁਣ ਇਹਨੂੰ ਇੱਦਾਂ ਵਿਚਾਲੋਂ ਪਕੜ ਕੇ ਤੇ ਇਹਨੂੰ ਇੱਕ ਚੌਰਸ ਬਾਕਸ ਬਣਾ ਲੈਣਾ ਇਸ ਤਰ੍ਹਾਂ, ਇੱਦਾਂ ਤੁਸੀਂ ਬਣਾ ਲੈਣਾ। ਅਸੀਂ ਤਾਂ ਛੋਟੇ ਹੁੰਦੇ ਬਹੁਤ ਕਿਸ਼ਤੀਆਂ ਜਿਹੜੀਆਂ ਬਣਾਉਂਦੇ ਹੁੰਦੇ ਸੀ, ਮੀਂਹ ਦੇ ਪਾਣੀ 'ਚ ਵੀ ਤਾਰਦੇ ਰਹੇ ਆ। ਕਿਹਨੇ ਕਿਹਨੇ ਇਹ ਬਣਾਈਆਂ ਉਹ ਵੀ ਤੁਸੀਂ ਕਮੈਂਟ ਕਰਕੇ ਦੱਸਣਾ। ਹੁਣ ਜਿਹੜਾ ਇੱਕ ਹਿੱਸਾ ਬਚ ਗਿਆ ਇਹਨੂੰ ਇੱਕ ਦੂਸਰੇ ਦੇ ਉੱਪਰ ਇਹ ਇੱਦਾਂ ਫੋਲਡ ਕਰ ਦੇਣਾ, ਨੀਚੇ ਦੇ ਦੇਣਾ, ਮਤਲਬ ਉੱਪਰ ਨਾ ਇਹ ਦਿਖੇ, ਤੇ ਇੱਦਾਂ ਇਹਦਾ ਇੱਕ ਚੌਰਸ ਬਾਕਸ ਆ ਜਿਹੜਾ ਉਹ ਬਣ ਜਾਣਾ ਚਾਹੀਦਾ। ਹੁਣ ਤੁਸੀਂ ਦੇਖਣਾ ਹੁੰਦਾ ਵੀ ਕਿਸ਼ਤੀ ਦਾ ਸਾਈਜ਼ ਕਿੱਡਾ ਕੁ ਤੁਸੀਂ ਬਣਾਉਣਾ ਹੈਗਾ, ਜਿੱਡਾ ਸਾਈਜ਼ ਬਣਾਉਣਾ ਓਨਾ ਟਾਈਮ ਤੁਸੀਂ ਇਹਨੂੰ ਇੱਦਾਂ ਓਪੋਜਿਟ ਸਾਈਡ ਆ ਜਿਹੜੇ ਉਹ ਫੋਲਡ ਕਰਦੇ ਰਹਿਣਾ ਇਸ ਤਰ੍ਹਾਂ। ਇਸ ਤਰ੍ਹਾਂ ਕਰੋ, ਫਿਰ ਉਹਨੂੰ ਬੈਕ ਸਾਈਡ ਤੋਂ ਫਿਰ ਕਰੋ ਤੇ ਫਿਰ ਇਹਦਾ ਚੌਰਸ ਬਾਕਸ ਬਣਾ ਲਓ। ਫਿਰ ਇਹਨੂੰ ਦੂਜਾ ਹਿੱਸਾ ਦੂਜੀ ਸਾਈਡ, ਮਤਲਬ ਓਪੋਜਿਟ ਸਾਈਡ ਆ ਜਿਹੜਾ ਇਹਨੂੰ ਆਪਾਂ ਫੋਲਡ ਕਰਨਾ ਹੁੰਦਾ, ਜਿਹੜੇ ਪਾਸੋਂ ਇਹਦਾ ਮੂੰਹ ਆ ਜਿਹੜਾ ਖੁੱਲ੍ਹਦਾ ਹੁੰਦਾ ਉਸ ਤਰ੍ਹਾਂ। ਹੁਣ ਇਹਦੇ ਵਿਚਾਲੇ ਫਿਰ ਇੱਦਾਂ ਹੱਥ ਲਗਾ ਕੇ ਤੇ ਇਹਨੂੰ ਫਿਰ ਚੌਰਸ ਬਾਕਸ ਬਣਾ ਲੈਣਾ ਇਸ ਤਰ੍ਹਾਂ। ਹੁਣ ਤੁਸੀਂ ਇਹਨੂੰ ਹੋਰ ਇੱਕ ਛੋਟੀ ਕਰਨੀ ਹੈ ਤਾਂ ਹੋਰ ਤੁਸੀਂ ਕਰ ਸਕਦੇ ਆ, ਇਹਦੇ ਜਿੱਡੀ ਬਣ ਜੂਗੀ। ਤੇ ਜੇ ਤੁਸੀਂ ਇਹਨੂੰ ਇੱਥੇ ਹੀ ਖੋਲ੍ਹ ਲਓਗੇ ਤਾਂ ਇਹ ਥੋੜ੍ਹੀ ਵੱਡੀ ਬਣ ਜੂਗੀ। ਜੇ ਹੋਰ ਛੋਟੀ ਬਣਾਉਣੀ ਹੈ ਤਾਂ ਇੱਕ ਵਾਰੀ ਫੇਰ ਤੁਹਾਨੂੰ ਫੋਲਡ ਆ ਜਿਹੜਾ ਉਹ ਕਰਨਾ ਪਏਗਾ। ਇਸ ਤਰ੍ਹਾਂ ਜੇ ਤੁਸੀਂ ਫੋਲਡ ਕਰੋਗੇ ਤਾਂ ਉਹ ਸੈਕਿੰਡ ਜਿਹੜੀ ਕਿਸ਼ਤੀ ਹੈਗੀ ਆ ਉਹ ਵਾਲਾ ਸਾਈਜ਼ ਆ ਜਿਹੜਾ ਇਹਦਾ ਬਣ ਜੂਗਾ। ਜੇ ਹੁਣ ਇੱਕ ਵਾਰੀ ਆਪਾਂ ਦੁਬਾਰਾ ਫੋਲਡ ਕਰਕੇ ਫਿਰ ਇਹਨੂੰ ਚੌਰਸ ਕਰ ਲਈਏ ਤੇ ਆਪਾਂ ਇਹਨੂੰ ਜੇ ਇੱਥੋਂ ਹੀ ਐਂ ਖੋਲ੍ਹ ਦਈਏ ਤਾਂ ਇਹ ਇੱਕ ਜਿਹੜੀ ਵੱਡੀ ਕਿਸ਼ਤੀ ਬਣ ਜੂਗੀ। ਜਿੰਨੇ ਵਾਰੀ ਤੁਸੀਂ ਫੋਲਡ ਕਰੋਗੇ ਉਨੀ ਕਿਸ਼ਤੀ ਜਿਹੜੀ ਉਹ ਛੋਟੀ ਹੁੰਦੀ ਜਾਊਗੀ। ਤੇ ਇੱਕ ਹੋਰ ਕਿਸ਼ਤੀ ਜਿਹੜੀ 1 ਮਿੰਟ ਦੇ ਵਿੱਚ ਬਣ ਕੇ ਤਿਆਰ ਆ। ਜਿਹਨੂੰ ਜਿਹਨੂੰ ਵੀ ਵੀਡੀਓ ਵਧੀਆ ਲੱਗੀ ਹੈ ਸਾਰਿਆਂ ਨੇ ਕਮੈਂਟ ਜ਼ਰੂਰ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ ਤੇ ਆਪਦੇ ਬੱਚਿਆਂ ਨੂੰ ਜਿਹੜੀ ਕਿਸ਼ਤੀ ਬਣਾਉਣੀ ਸਿਖਾਉਣੀ ਵੀ ਆ ਤੇ ਤੁਸੀਂ ਆਪ ਬਣਾ ਕੇ ਵੀ ਦੇਣੀ ਆ। ਬੇਟਾ ਕਹਿ ਰਿਹਾ ਵੀ ਲਾਈਕ ਕਰ ਦਿਓ ਤੇ ਖੁਸ਼ ਵੀ ਜਿਹੜਾ ਬਹੁਤ ਹੈਗਾ ਵੀ ਕਿਸ਼ਤੀਆਂ ਜਿਹੜੀਆਂ ਉਹ ਪਾਣੀ ਦੇ ਵਿੱਚ ਆ ਜਿਹੜੀਆਂ ਤੈਰ ਰਹੀਆਂ। ਮੀਂਹ ਦੇ ਵਿੱਚ ਜਦੋਂ ਵੀ ਮੀਂਹ ਆਉਂਦਾ ਹੁੰਦਾ ਉਦੋਂ ਜ਼ਰੂਰ ਬੱਚਿਆਂ ਨੂੰ ਇਹ ਬਣਾ ਕੇ ਦਿਆ ਕਰੋ। ਇਹ ਡੁੱਬਦੀ ਨਹੀਂ ਹੁੰਦੀ ਵੈਸੇ ਸਾਰਾ ਦਿਨ, ਜੇ ਬੱਚੇ ਨੂੰ ਉੱਤੋਂ ਦੀ ਪਾਣੀ ਨਾ ਕੱਢਣ ਤਾਂ ਜਾਣ ਕੇ। ਮੇਰਾ ਬੇਟਾ ਤਾਂ ਫੜ ਫੜ ਕੇ ਵਿੱਚ ਜਾਣ ਕੇ ਡੁਬੋ ਦਿੰਦਾ ਹੁੰਦਾ। ਤੇ ਬਹੁਤ ਵਧੀਆ ਬੱਚੇ ਸਾਰਾ ਦਿਨ ਇਹਦੇ ਨਾਲ ਖੇਲ ਸਕਦੇ, ਇੰਜੋਏ ਕਰ ਸਕਦੇ ਆ।
ਕਾਗਜ਼ ਪਾੜ ਪਾੜ ਜੇ ਸਿੱਟਦੇ ਆ, ਤਾਂ ਉਹਨਾਂ ਨੂੰ ਜ਼ਰੂਰ ਆ ਜਿਹੜੀਆਂ ਇੱਦਾਂ ਕਿਸ਼ਤੀਆਂ ਬਣਾ ਕੇ ਸਿਖਾਓ ਅਤੇ ਇਹਦੇ ਨਾਲ ਬੱਚਿਆਂ ਦਾ ਚਲੋ ਇੰਜੋਏ ਹੋ ਜਾਂਦਾ, ਥੋੜ੍ਹਾ ਬਹੁਤਾ ਫੋਨ ਤੋਂ ਜਿਹੜਾ ਖਹਿੜਾ ਛੁੱਟ ਜਾਂਦਾ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ, ਫੋਲੋ ਜ਼ਰੂਰ ਕਰ ਲੈਣਾ। Thank you, thank you for watching.